ਜਿਹੜੇ ਬਾਦਲਾਂ ਨੂੰ ਤੁਸੀਂ ਅੰਦਰ ਦੇਣਾ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਪ੍ਰੈਸ ਦੇ ਭਰਾ ਵੀ ਬੈਠੇ ਕੋਟ ਕਪੂਰੇ ਦੇ ਕੇਸ ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚਲਾਨ ਪੁੱਟ ਅਪ ਹੋ ਗਿਆ ਕਚਹਿਰੀ ਵਿੱਚ ਉਹਨਾਂ ਦਾ ਨਾਂ ਹੈ ਪਰ ਜਿਹੜਾ ਦੂਜਾ ਬਰਗਾੜੀ ਵਾਲਾ ਕੇਸ ਹੈ ਉਹਦੇ ਵਿੱਚ ਨਾ ਸ ਪ੍ਰਕਾਸ਼ ਸਿੰਘ ਦਾ ਨਾਂ ਹੈ ਨਾ ਸੁਖਬੀਰ ਸਿੰਘ ਦਾ ਨਾਂ ਆਰਡਰ ਇੱਕੋ ਬੰਦੇ ਵੱਲੋਂ ਹੋਏ ਐਕਸ਼ਨ ਦੋ ਜਗ੍ਹਾ ਹੋਏ ਇੱਕ ਐਕਸਿਸ ਚ ਉਹਦਾ ਨਾਮ ਪਾ ਦੋ ਦੂਜੇ ਐਕਸਿਸ ਚ ਉਹਦਾ ਨਾਮ ਕੱਢ ਦੋ ਉਹਦਾ ਮਤਲਬ ਕੀ ਹੋਇਆ ਤੁਸੀਂ ਕੇਸ ਤੋਂ ਬਰੀ ਕਰਾਣਾ ਸੁਖਬੀਰ ਸਿੰਘ ਦਾ ਅੱਜ ਸਾਢੇ 3 ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਚਲਾਨ ਸੁਖਬੀਰ ਸਿੰਘ ਬਾਬੇ ਦੇ ਖਿਲਾਫ ਕੋਈ ਆਪਣੀ ਇਹ ਨਾਲ ਨਹੀਂ ਕੀਤੀ ਤੇ ਸੱਚੇ ਸੋਦੇ ਬਾਬੇ ਦੀ ਗੱਲ ਦੱਸਾਂ 2 ਸਾਲ ਇਹਦੇ ਕੋ ਫਾਈਲ ਪਈ ਰਹੀ ਭਗਵੰਤ ਦੇ ਕੋਲ ਉਹਦੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਹੀਂ ਦਿੱਤੀ ਐਸੇ ਭਗਵੰਤ ਮਾਨ ਨੇ ਜਿਹਦੇ ਨਾਂ ਵਿੱਚ ਸਿੰਘ ਨਹੀਂ ਜੇ ਦੀ ਦਸਤਾਰ ਥੱਲੇ ਕੇਸ ਨਹੀਂ ਮੈਂ ਨਹੀਂ ਸਮਝਦਾ ਇਹ ਸਹੀ ਮਿਹਨਤ ਦੇ ਵਿੱਚ ਸਾਡੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਣ ਵਾਲਾ ਬੰਦਾ ਜੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਦਾ ਆਪਣੀ ਮਾਂ ਦੇ ਸਿਰ ਤੇ ਕਦੀ ਵੀ ਨਹੀਂ ਸੀ ਹੱਥ ਲੱਗਦਾ ਭਾਣ ਕੁਝ ਤੇ ਜੇ ਰੱਖਦਾ ਫਿਰ ساری ਉਮਰ ਪਕਾਉਂਦਾ ਉਹ ਇਹ ਆਦਮੀ ਨੇ ਸੱਚੇ ਸੌਦੇ ਦੀ 2 ਸਾਲ ਫਾਈਲ ਰੱਖੀ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਸੁਖਬੀਰ ਸਿੰਘ ਚਲਾਨ ਤੋਂ ਬਾਹਰ ਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜਾ ਉਹ ਆਪ ਤੋਂ 6 ਸਾਲ ਬਾਅਦ ਸੇ ਬਾਹਰ ਜਿਹਦੇ ਨਾਂ ਤੇ ਸਰਕਾਰ ਬਣਾਈ ਇਹਨਾਂ ਲੋਕਾਂ ਨੇ ਅੱਜ ਕੁੰਵਰ ਨੂੰ 6 ਸਾਲ ਬਾਅਦ ਸੇ ਆਪ ਤੋਂ ਬਾਹਰ ਕਰਦੇ ਇਹੀ ਕੇਜਰੀਵਾਲ ਕਹਿੰਦਾ ਸੀ ਮੈਂ ਇੱਕ ਰੁਪਇਆ ਦਾ ਮੇਰੇ ਵੀਰੋ ਗੱਲ ਸੁਣ ਲਓ ਵਾਰੀ ਵਾਰੀ ਸਾਜ ਤੇ ਅਸੀਂ ਇੱਕੋ ਵਾਰ ਹੀ ਆਣਾ ਹੁੰਦਾ ਕੋ 10 ਮਿੰਟ ਤੁਹਾਨੂੰ ਔਖਿਆ ਹੋਣਾ ਹੀ ਪੈਣਾ ਸਾਡੀ ਗੱਲ ਸੁਣਨੀ ਪੈਣੀ ਐਸੇ ਕੇਜਰੀਵਾਲ ਨੇ ਕਿਹਾ ਸੀ ਜਦੋਂ ਉਹਨੂੰ ਸਵਾਲ ਕੀਤਾ ਕੇਜਰੀਵਾਲ ਸਾਹਿਬ ਪੰਜਾਬ ਤੇ ਅੱਗੇ ਬਹੁਤ ਵੱਡੇ ਕਰਜ਼ੇ ਵਿੱਚ ਹੈ 22 ਲੱਖ ਦਾ ਕਰਜ਼ਾ ਹੈ ਤੁਸੀਂ ਦੱਸੋ ਜੇ ਅਸੀਂ ਤੁਹਾਡੀ ਸਰਕਾਰ ਬਣਾਨੇ ਆ ਤੇ ਤੁਸੀਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਪੈਸੇ ਕਿੱਥੋਂ ਲੈ ਕੇ ਆਓ ਕੇਜਰੀਵਾਲ ਦਾ ਕਹਿਣਾ ਸੀ ਆ ਸਾਰਾ ਕੁਝ ਸੋਸ਼ਲ ਮੀਡੀਆ ਤੇ ਜੋ ਮੈਂ ਬੋਲ ਰਿਹਾ ਜੇ ਤੁਸੀਂ ਉਹਨੂੰ ਲੱਭੋਗੇ ਸਾਰਾ ਕੁਝ ਸੋਸ਼ਲ ਮੀਡੀਆ ਤੇ ਤੁਹਾਡੇ ਕੋਲ ਪਿਆ ਕੋਈ ਐਹੋ ਜਿਹੀ ਸਟੇਟਮੈਂਟ ਨਹੀਂ ਪ੍ਰਤਾਪ ਸਿੰਘ ਜਿਹੜਾ ਆਪਣੇ ਘਰੋਂ ਜੋੜ ਕੇ ਸੁਣਾ ਦੇ ਤੇ ਕੇਜਰੀਵਾਲ ਨੇ ਕਿਹਾ ਸੀ ਮੈਂ ਇੰਡੀਅਨ ਫਾਦਰ ਸਰਵ ਰੈਵਨਿਊ ਸਰਵਿਸਿਸ ਦਾ ਆਦਮੀ ਅਫਸਰ ਕੋ ਮੈਂ ਇਨਕਮ ਟੈਕਸ ਦਾ ਕਮਿਸ਼ਨਰ ਰਹਾ ਮੇਰੀ ਇਹ ਐਕਸਪਰਟਿਸ ਹੈ ਉਹਦਾ ਕਹਿੰਦਾ ਸੀ ਕਿ ਮੈਂ ਐਕਸਪਰਟ ਹਾਂ ਇਸ ਗੱਲ ਦਾ ਉਹਨੇ ਕਿਹਾ 20000 ਕਰੋੜ ਹਰ ਸਾਲ ਪੰਜਾਬ ਦੇ ਤਿੰਨ ਦਰਿਆਵਾਂ ਚੋਂ ਮੈਂ ਮਾਈਨਿੰਗ ਦਾ ਦਿਆ ਕਰੂੰ ਤੂੰ ਸਾਹ ਕਰ ਸੁਣਿਆ ਹਣਾ ਇਹ ਸੁਣਿਆ ਕਿ ਨਹੀਂ ਜੀ ਸਾਹਿਬ ਜਿੰਨਾ ਸੁਣਿਆ ਕੋਈ ਹੱਥ ਖੜਾ ਕਰੋ ਪਤਾ ਲੱਗੇ ਮੈਨੂੰ ਕਿਨੇ ਕਨੇ ਸੁਣਿਆ ਆ ਜਿਹੜੇ ਪਿੱਛੇ ਬੈਠੇ ਗੁਰਕੀ ਦੇ ਸਿੰਘ ਜੀ ਇਹਨਾਂ ਨੂੰ ਵੀ ਸੁਣਾਓ ਅਕਈਆਂ ਨੇ ਬਾਹਰ ਚੁੱਕੀ ਇਹਨਾਂ ਨੇ ਸੁਣਿਆ ਨਹੀਂ ਲੱਗਦਾ ਇਹਨਾਂ ਨੂੰ ਵੀ ਦੱਸੋ 20000 ਕਰੋੜ ਕਹਿੰਦਾ ਸੀ ਮੈਂ ਮਾਈਨਿੰਗ ਦਾ ਦਊਂਗਾ ਮੈਂ ਲੀਡਰ ਆਫ ਦੀ ਆਪੋਜੀਸ਼ਨ ਆ ਮੇਰੇ ਵੀਰੋ ਸਾਢੇ 3 ਸਾਲਾਂ ਚ ਐਵਰੇਜ 300 ਕਰੋੜ ਰੁਪਈਆ 300 ਕਰੋੜ 19000 700 ਕਰੋੜ ਕਿੱਥੇ ਹੈ ਇਹ ਸਾਨੂੰ ਦੱਸੇ ਕੇਜਰੀਵਾਲ ਕੀ ਕੇਜਰੀਵਾਲ ਕੋ ਪਹੁੰਚ ਗਿਆ ਦੂਜਾ ਇਹਨੇ ਕਿਹਾ ਸੀ ਪੰਜਾਬ ਦਾ ਸਾਢੇ 3 ਸਾਲ ਪਹਿਲੇ ਡਾਕਟਰ ਅਮਰ ਸਿੰਘ ਜੀ ਇਨੇ ਕਿਹਾ ਸੀ ਪੰਜਾਬ ਦਾ ਬਜਟ ਸੀ 1.70 ਲੱਖ ਕਰੋੜ ਦਾ ਇੱਥੇ ਬੈਠੇ ਨੇ ਸਾਡੇ ਵੈਟਰਨ ਜੇਲਿਸ ਇਨੇ ਕਿਹਾ ਕਿ ਪੰਜਾਬ ਦੇ ਵਿੱਚ ਵੱਡੇ ਪੇਮਾਨੇ ਤੇ ਰਿਸ਼ਵਤ ਚੱਲਦੀ ਹੈ ਕ腐ਸ਼ਨ ਹੈ ਲੀਕੇਜ ਹੈ ਮੈਂ ਤੁਹਾਨੂੰ ਵਾਦਾ ਕਰਨਾ ਪੰਜਾਬ ਦੇ ਬਜਟ ਤੋਂ 1.70 ਲੱਖ ਕਰੋੜ ਚੋਂ ਜੇ 40% ਨਹੀਂ ਮਿਨੀਮਮ ਘੱਟ ਤੋਂ ਘੱਟ 20% ਮੈਂ ਚੋਰੀ ਰੋਕਾਂਗਾ ਮੈਂ ਲੀਕੇਜ ਰੋਕਾਂਗਾ ਉਹ 30000 ਕਰੋੜ ਰੁਪਇਆ ਸਾਲ ਦਾ ਅਮਰ ਸਿੰਘ ਜੀ ਮੈਂ ਪੰਜਾਬ ਦੀ ਡਵੈਲਪਮੈਂਟ ਵਾਸਤੇ 34 ਇੱਕ ਤੇ 20 ਆ ਜਿਹੜਾ ਰੇਤ ਦੇ ਵਿੱਚੋਂ 54000 ਰੁਪਇਆ ਸਾਲ ਦਾ ਦਿੱਤਾ ਤੇ ਨਾਲ ਅਗਲੀ ਗੱਲ ਕਹੀ ਕਿ ਮੈਂ ਤੁਹਾਨੂੰ ਵਾਦਾ ਕਰਨਾ 260000 ਕਰੋੜ ਦਾ ਕਰਜ਼ਾ ਸੈੱਟ ਜੇ ਮੈਂ ਪੂਰਾ ਮਾਫ਼ ਨਾ ਕਰ ਸਕਿਆ ਤੇ ਮੈਂ ਘੱਟੋ ਘੱਟ ਆਧੇ ਤੇ ਲੈ ਕੇ ਆਉਂਗਾ ਮੈਂ 1 ਰੁਪਇਆ ਵੀ ਕਰਜ਼ਾ ਨਹੀਂ ਚੁੱਕੂੰਗਾ ਮੇਰੇ ਵੀਰੋ ਇਹ ਪਿਓ ਦੇ ਪੁੱਤਰ ਨੇ ਅਜੇ 3.5 ਸਾਲ ਹੋਏ ਨੇ 1.5 ਲੱਖ ਕਰੋੜ ਦਾ ਕਰਜ਼ਾ ਚੜ ਗਿਆ 260 ਪਲੱਸ 1.5 ਕਰ ਲੋ 4,20,000 ਕਰੋੜ ਦਾ ਅੱਜ ਪੰਜਾਬ ਕਰਾਈ ਹੈ 4,20,000 ਕਰੋੜ ਦਾ ਪ੍ਰੈਸ ਬੈਠੀ ਇੱਥੇ ਸੁਣੋ ਤੇ ਜਦੋਂ ਤੱਕ ਇਹ ਗਲੋਂ ਲੈਣੇ ਨੇ ਆਪਣੇ ਇਹ ਚੱਚੜ ਜਦੋਂ ਤੱਕ ਸਾਡਾ ਫੂਨ ਚੂਸ ਕੇ ਹਟਣੇ ਨੇ 1 ਲੱਖ ਹੋਰ ਲਾ ਲੋ ਇਹਨਾਂ ਦੀ ਐਵਰੇਜ ਤਿੰਨ ਸਾਲਾਂ ਦੀ 50,000 ਤੇ ਤਾਹੀ 5 ਲੱਖ ਕਰੋੜ ਰੁਪਏ ਤੁਹਾਨੂੰ ਛੱਡ ਕੇ ਜਾਣਾ ਆਪਣੇ ਪੱਲੇ ਕੀ ਰਹਿ ਜਾ। ਤੁਸੀਂ ਮੈਨੂੰ ਦੱਸੋ ਪੱਲੇ ਆਪਣੇ ਕੀ ਰਹਿ ਜਾਣਾ? ਆਹ ਤੇ ਚੋਰ ਜਿਹੜੇ ਨੇ ਤੁਹਾਡੀਆਂ ਜ਼ਮੀਨਾਂ ਮੈਂ ਕਿਸਾਨਾਂ ਨੂੰ ਪੰਜਾਬ ਦੇ ਪੰਜਾਬੀਆਂ ਨੂੰ ਮੁਬਾਰਕ ਦੇਣਾ ਲੈਂਡ ਪੂਲਿੰਗ ਨਾ ਰੋਕਦੀ ਤੇ ਸਾਨੂੰ ਲੁੱਟ ਕੇ ਲੈ ਗਏ। ਇਹ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਸਾਨੂੰ ਗੁਲਾਮ ਕਰਕੇ ਚੱਲੇ। ਮੇਰੇ ਵੀਰੋ ਇੱਕ ਚੰਗੀ ਤਰ੍ਹਾਂ ਸੁਣ ਲਓ। ਇਹਨਾਂ ਨਾਲ ਤੇ ਜੋ ਹੋਣੀ ਉਹ ਤੇ ਰੰਦਾਵਾ ਸਾਹਿਬ ਵੀ ਦੱਸ ਗਏ ਨੇ ਤੇ ਗੱਲ ਮੇਰੀ ਸੁਣ ਲੋ ਇਹਨਾਂ ਨੂੰ ਤੇ ਅਸੀਂ ਗਿਣਤੀ ਤੋਂ ਹੀ ਫਾੜ ਦੇ ਜਦੋਂ ਤੁਹਾਡੀ ਵੋਟਾਂ ਦੀ ਗਿਣਤੀ ਹੋਈ ਗੁਰੂ ਮਹਾਰਾਜ ਸਾਹਿਬ ਨੇ ਮેર ਕੀਤੀ ਇਹਨਾਂ ਨੂੰ ਅਸੀਂ ਦਿੱਲੀ ਦੇ ਤੇ ਅੰਮ੍ਰਿਤਸਰ ਦੇ 에ਰਪੋਰਟਾਂ ਤੋਂ ਜਾਦਾ ਤੋਂ ਲੱਖ ਲੈ ਆਣੇ ਸਾਡਾ ਬਤ ਇਹ ਚੋਰ ਭੱਜਣ ਨਹੀਂ ਦੇਣੇ ਇਹ ਜਦੀ ਮਰਜ਼ੀ ਫਾਈਲ ਕੱਢ ਲੈਣ ਉਹ ਤੈਨੂੰ ਭਗਵੰਤ ਮੈਂ ਕਹਿੰਨਾ ਫਾਈਲ ਲਿਆ ਰੱਖ ਟੇਬਲ ਤੇ ਵੇਖੀ ਤੇਰੇ ਬਲੇਤੀ ਜਿਹੜੀ ਤੇਰੀ ਅਸੀਂ ਤਿਆਰ ਕੀਤੀ ਉਹਦਾ ਵੀ ਪ੍ਰਬੰਧ ਕਰਕੇ ਦੇ ਜਿੱਦਣ ਸਾਡੀ ਵਾਰੀ ਆ ਗਈ ਭਗਵੰਤ ਮਾਨ ਤੂੰ ਕਦੀ ਅਸੈਸਮੈਂਟ ਲਾਈ ਏ ਤੇਰਾ ਭੱਜਣਾ ਕੀ ਆ ਆ ਜਿੰਨੇ ਜਮੂਰੇ ਤੇਰੇ ਨਾਲ ਨੇ 94 95 ਇਹਨਾਂ ਦਾ ਬਣੇਗਾ ਕੀ ਤੋ ਇਸ ਗੱਲ ਕੰਨ ਮੇਰੀ ਗੁਜ਼ਾਰੇ ਸੁਣ ਲੋ ਪੰਜਾਬ ਦੇ ਵਿੱਚ ਕਾਂਗਰਸ ਤੋਂ ਇਲਾਵਾ ਕੋਈ ਬਦਲ ਨਹੀਂ ਜੇ ਪੰਜਾਬ ਦੇ ਵਿੱਚ ਪਹਿਲੇ ਸ਼ਾਂਤੀ ਬਹਾਲ ਕੀਤੀ ਕਾਂਗਰਸ ਨੇ ਕੀਤੀ ਜੇ ਭੰਗੜੇ ਪੈ ਗਿੱਦੇ ਪੈ ਕਾਂਗਰਸ ਦੇ ਟਾਈਮ ਤੇ ਫੈਸ ਜੇ ਪੰਜਾਬ ਦੇ ਵਿੱਚ ਸਰਕਾਰ ਚਲਾ ਸਕਦੇ ਹੋ ਤੁਹਾਡੇ ਸਾਹਮਣੇ ਸਾਬ ਪ੍ਰਤਾਪ ਸਿੰਘ ਕੈਰੋ ਨੇ 56 ਤੋਂ 40 ਤੱਕ ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਬਣਾਇਆ ਸੀ ਹੁਣੇ ਡਾਕਟਰ ਮਨਮੋਹਨ ਸਿੰਘ ਤੁਹਾਡੇ ਕੋ ਰਹੇ ਨੇ ਹਿੰਦੁਸਤਾਨ ਦਾ ਗਿਰਵੀ ਸੋਨਾ ਬੈਂਕ ਆਫ ਇੰਗਲੈਂਡ ਕੋ ਤਿੰਨਾ ਮਹੀਨਾ ਛਡਾਇਆ ਤੇ ਅੱਜ ਹਿੰਦੁਸਤਾਨ ਪਹਿਲੀਆਂ ਪੰਜ ਇਕਨੋਮਿਕ ਪਾਵਰਸ ਦੇ ਵਿੱਚ ਜੇ ਮਨਮੋਹਨ ਸਿੰਘ ਕਰ ਸਕਦਾ ਜੇ ਸਾਬ ਪ੍ਰਤਾਪ ਸਿੰਘ ਕਰ ਸਕਦਾ ਕਿ ਕਾਂਗਰਸ ਇਹ ਫੇਰ ਕਿਉਂ ਨਹੀਂ ਕਰ ਸਕਦਾ ਕਾਂਗਰਸ ਆਏਗੀ ਇਕੱਠੇ ਹੋ ਕੇ ਲੜਾਈ ਲੜਨ ਜਿਹੜੀ ਗੱਲ ਮੇਰੇ ਸਾਥੀਆਂ ਨੇ ਕਹੀ ਹੈ ਸਾਡੀ ਬਚਨ ਬਖਤਾ ਮੇਰੇ ਨੂੰ ਤੁਹਾਨੂੰ ਯਾਦ ਹੋਏਗਾ ਤੁਹਾਡਾ ਦਾਸ ਪ੍ਰਧਾਨ ਸੀ ਜਿਸ ਦਾ ਰਾਜਾ ਵੜਿੰਗ ਜੀ ਮਿਹਨਤ ਕਰ ਰਹੇ ਨੇ ਤੁਹਾਡੇ ਦਾਸ ਨੇ ਵੀ ਕੋਈ ਸ਼ਹਿਰ ਕੋਈ ਗੜੀ ਪੰਜਾਬ ਦੀ ਨਹੀਂ ਸੀ ਛੱਡੀ ਪਟੋਦੋਂ ਲੋਕਾਂ ਨੂੰ ਬੜਾ ਚਾਅ ਸੀ ਕੈਪਟਨ ਲੈ ਕੇ ਕੈਪਟਨ ਲੈ ਕੇ ਆਣਾ ਮੈਂ ਕਿਹਾ ਲੈਓ ਤੁਸੀਂ ਕਿਹਾ ਹੁਣ ਆ ਵੀਖਿਆ ਜੇ ਬਣਿਆ ਤੁਹਾਡੇ ਨਾਲ ਕੀ ਕੋਈ ਬੰਦੇ ਦਾ ਪੁੱਤਰ ਲਿਆਓ ਬੰਦਾ ਉਹ ਲਿਆਓ ਜਿਹੜਾ ਕਾਂਗਰਸ ਦੀ ਇਡਾਇਲੋਜੀ ਨੂੰ ਵੈਡਡ ਹੋਏ ਉਹ ਨਾ ਲਿਆਓ ਜਿਹੜਾ ਰੋਜ਼ ਹੀ ਖੱਬੀਆਂ ਸੰਗੀਆਂ ਮਾਰਦਾ ਹੋਏ ਜਿਹੜਾ ਇੱਕ ਪਾਰਟੀ ਦਾ ਨਹੀਂ ਇੱਕ ਸੋਚ ਦਾ ਨਹੀਂ ਉਹ ਕਦੇ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ ਉਹ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਸਕਦਾ ਇਹਦੇ ਵਿੱਚ ਸਿਨਿਓਰਿਟੀ ਇਹਦੇ ਵਿੱਚ ਲਾਇਲਟੀ ਇਹਦੇ ਵਿੱਚ ਕਪੇਬਿਲਟੀ ਇਹ ਨਮੂਨੇ ਹੁੰਦੇ ਨੇ ਜਦੋਂ ਦਰਬੀ ਦੀਆਂ ਰੇਸਾਂ ਜਿੱਤਣੀਆਂ ਹੁੰਦੀਆਂ ਛੋਟੇ ਵੀਰੋ ਉਦੋਂ ਥੋਰੋਬ੍ਰੈਡ ਘੋੜੇ ਕੱਢੇ ਜਾਂਦੇ ਜੰਗ ਦੇ ਵਿੱਚ ਦੇਸੀ ਟੱਟੂਆਂ ਦੇ ਸਿਰ ਤੇ ਲੜਾਈਆਂ ਨਹੀਂ ਕਦੇ ਵੀ ਲੜੀਆਂ ਜਾ ਸਕਦੀਆਂ ਜੇ ਫਤਿਹ ਕਰਨਾ ਪੰਜਾਬ ਨੂੰ بڑے ਥੋਰੋਬ੍ਰੈਡ ਘੋੜੇ ਤੁਹਾਡੇ ਕੋਲ ਆਣੇ ਵੱਡੀ ਜੰਗ ਹੈ ਇਹਨਾਂ ਨੂੰ ਪੈਰਾਂ ਥੱਲੇ ਮਜ਼ੇਲ ਦਾਂਗੇ ਇਹਨਾਂ ਨੂੰ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਤਗੜੇ ਹੋਵੋ ਕਮੀ ਪੇਸ਼ੀ ਛਡੋ ਨਾ ਇਨਾਂ ਨੂੰ ਭੱਜੰਦਾ ਤੇ ਕਾਬੂ ਕਰਨ ਦਾ ਤੂੰ ਹੀ ਸਾਡੇ ਤੱਕ ਰਹਿ। ਨਾ ਭਗਵੰਤ ਭਜੇ ਤੇ ਨਾ ਇਹ ਨਾ ਪਛੰਦਵੇਂ ਕੋ ਕਿਸੇ ਨੂੰ ਭੱਜੰਦਈਏ ਸਾਡੀ ਅਕਰਾਰ ਨਾਮ ਹੈ ਪੰਜਾਬ ਦੇ ਨਾਲ। ਪੰਜਾਬ ਨੂੰ ਵੀ ਇਸ ਤਾਹੇ ਆ ਜਿਸ ਬਲੈਕ ਹੋਲ ਦੇ ਵਿੱਚ ਜਿਸ ਖੂ ਦੇ ਵਿੱਚ ਪੰਜਾਬ ਡਿੱਗਾ ਇਹਨੂੰ ਵੀ ਕੋ ਤਕੜਾ ਬੰਦਾ ਕੋ ਤਕੜਾ ਬੰਦਾ ਜਿਹਦੇ ਕੋਈ ਐਜੂਕੇਸ਼ਨ ਹੈ ਜਿਹਦੇ ਕੋ ਤਜਰਬਾ ਹੈ ਜਿਹਨੂੰ ਜਨੂਨ ਹੈ ਪੰਜਾਬ ਨੂੰ ਬਚਾਉਂਦਾ ਉਹੀ ਇਹਦੇ ਚੋਂ ਕੱਢ ਸਕੇਗਾ। ਤੁਹਾਇ ਨੈ ਕਹਿੰਦਾ ਹੋਇਆ ਮੈਂ ਆਪਣੇ ਛੋਟੇ ਵੀਰ ਰਣਦੀਪ ਸਿੰਘ ਲਾਬਾ ਜੀ ਮੈਂ ਇਥੇ ਲਖਾ ਜੀ ਸਾਗੁਰਕੀਰਤ ਸਿੰਘ ਰਾਜਾ ਗੇਲੀ ਜੀ ਤੁਹਾਡੀ ਸਮੁੱਚੀ ਟੀਮ ਨੂੰ ਲੱਖ ਲੱਖ ਮੁਬਾਰਕ ਪੇਸ਼ ਕਰਨਾ ਤੇ ਆਏ ਹੋਏ ਇਥੇ ਪੰਡਾਲ ਦੇ ਵਿੱਚ ਆਪਣੇ ਵੀਰਾਂ ਦਾ ਪੈਣਾ ਦਾ ਬਹੁਤ ਬਹੁਤ ਮਸ਼ਕੂਰ ਹਾਂ ਤੁਸੀਂ ਮੌਕਾ ਦਿੱਤਾ ਪੰਜਾਬ ਬਾਰੇ ਚਰਚਾ ਸੀ ਤੁਹਾਡੇ ਨਾਲ ਕਰਦੇ ਰਵਾਂਗੇ ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਨੇ ਆ ਗੁਰੂ ਮਹਾਰਾਜ ਸਾਹਿਬ ਨੇ ਹਰ ਚੀਜ਼ ਦਿੱਤੀ ਇੱਜ਼ਤ ਦਿੱਤੀ ਹੈ ਇਮਾਨ ਦਿੱਤਾ ਹੈ ਔਰ ਇਹ ਪੰਜਾਬ ਦੀ ਜਿਹੜੀ ਇੱਕ ਵਾਰ ਇਕੱਠੇ ਹੋ ਕੇ ਅਸੀਂ ਸਾਰੇ ਪੰਜਾਬ ਨੂੰ ਇੱਕ ਅੱਛੇ ਰਾਹ ਤੇ ਲੈ ਕੇ ਜਾਈਏ ਸਾਡਾ ਵੀ ਸੁਪਨਾ ਜਿੱਥੇ ਸਾ ਪ੍ਰਤਾਪ ਸਿੰਘ ਛੱਡ ਕੇ ਗਿਆ ਸੀ ਉੱਥੇ ਹੀ ਪੰਜਾਬ ਇੱਕ ਵਾਰ ਫੇਰ ਪਹੁੰਚੇ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਮਿਹਰਬਾਨੀ ਜੈ ਹਿੰਦ ਜੈ ਭਾਰਤ ਤੇ ਵਾਹਿਗੁਰੂ